ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਦੇ ਬਾਰੇ ਹੈ। ਜਦੋਂ ਭਾਈ ਮਰਦਾਨਾ ਜੀ ਦੀ ਉਮਰ ਵਡੇਰੀ ਹੋ ਗਈ ਸੀ, ਸਰੀਰਕ ਪੱਖੋਂ ਕਮਜ਼ੋਰ ਹੋ ਗਏ ਸਨ, ਤਾਂ ਜਾਣੀ ਜਾਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖ ਲਿਆ ਸੀ ਕਿ ਭਾਈ ਮਰਦਾਨਾ ਜੀ ਦਾ ਹੁਣ ਆਖਰੀ ਸਮਾਂ ਹੈ। ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੀ ਕਿਹੜੀ ਆਖਰੀ ਉਹ ਇੱਛਾ ਦੱਸੀ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਵੀ ਵਹਿਮਾਂ ਭਰਮਾਂ ਵਿੱਚ ਫਸੇ ਲੋਕਾਂ ਲਈ ਇੱਕ ਸ਼ਬਦ ਭਾਈ ਮਰਦਾਨਾ ਜੀ ਨੂੰ ਕਿਹਾ ਸੀ। ਕਿਹੜਾ ਸੀ ਉਹ ਸ਼ਬਦ ਤੇ ਕੀ ਸੀ ਭਾਈ ਮਰਦਾਨਾ ਜੀ ਦੀ ਆਖਰੀ ਇੱਛਾ? ਆਓ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦਾ ਆਪਸੀ ਬਹੁਤ ਪਿਆਰਾ ਰਿਸ਼ਤਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨਾਲ ਚਾਰ ਵੱਡੀਆਂ ਉਦਾਸੀਆਂ ਕਰਨ ਤੋਂ ਬਾਅਦ ਭਾਈ ਮਰਦਾਨਾ ਜੀ ਸਰੀਰਕ ਪੱਖੋਂ ਕਮਜ਼ੋਰ ਹੋ ਗਏ ਸਨ ਤੇ ਉਹਨਾਂ ਦਾ ਜੋ ਸਰੀਰ ਦਾ ਅੰਤਿਮ ਸਮਾਂ ਸੀ ਉਹ ਨੇੜੇ ਆ ਗਿਆ ਸੀ ਤੇ ਅਕਾਲ ਪੁਰਖ ਜਾਣੇ ਜਾਣ ਖੁਦ ਖੁਦਾ ਪਰਮਾਤਮਾ ਗੁਰੂ ਨਾਨਕ ਦੇਵ ਜੀ ਇਹ ਜਾਣਦੇ ਸਨ। ਭਾਵੇਂ ਹੀ ਭਾਈ ਮਰਦਾਨਾ ਜੀ ਦਾ ਜੋ ਸਰੀਰ ਸੀ ਉਹ ਕਮਜ਼ੋਰ ਹੋ ਚੁੱਕਿਆ ਸੀ, ਪਰ ਜੋ ਭਾਈ ਮਰਦਾਨਾ ਜੀ ਦਾ ਮਨ ਸੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਬਦ ਬਾਣੀ ਦੇ ਨਾਲ ਲੱਗਿਆ ਹੋਇਆ ਸੀ, ਜਾਂ ਕਹਿ ਦਈਏ ਕਿ ਪਾਤਸ਼ਾਹ ਦੇ ਪ੍ਰੇਮ ਦੇ ਨਾਲ ਜੁੜਿਆ ਹੋਇਆ ਸੀ। ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਦਾ ਅੰਤਿਮ ਸਮਾਂ ਨੇੜੇ ਦੇਖ ਕੇ ਉਹਨਾਂ ਨੂੰ ਇੱਕ ਸਵਾਲ ਕੀਤਾ ਤੇ ਕਿਹਾ ਕਿ ਭਾਈ ਮਰਦਾਨਿਆ, ਤੂੰ ਆਪਣੀ ਸਾਰੀ ਉਮਰ ਦਾ ਸਮਾਂ ਸਾਡੇ ਨਾਲ ਬਿਤਾਇਆ ਹੈ ਤੇ ਸਾਰੇ ਜਗਤ ਦਾ ਵੀ ਫੇਰਾ ਲਵਾਇਆ ਹੈ ਤੇ ਉਸ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਵੀ ਗੌਣ ਕੀਤਾ ਹੈ। ਫਿਰ ਪਾਤਸ਼ਾਹ ਨੇ ਕਿਹਾ ਕਿ ਭਾਈ ਮਰਦਾਨਿਆ, ਤੂੰ ਸਾਨੂੰ ਦੱਸ ਕਿ ਜਦੋਂ ਤੇਰਾ ਅੰਤਿਮ ਸਮਾਂ ਹੋਵੇਗਾ ਉਸ ਤੋਂ ਬਾਅਦ ਤੇਰਾ ਜੋ ਸੰਸਕਾਰ ਹੈ ਉਹ ਕਿਸ ਤਰ੍ਹਾਂ ਕੀਤਾ ਜਾਵੇ। ਤੂੰ ਸਾਨੂੰ ਆਪਣੀ ਇੱਛਾ ਦੱਸ, ਤੈਨੂੰ ਹਿੰਦੂਆਂ ਦੇ ਵਾਂਗ ਸੰਸਕਾਰ ਕੀਤਾ ਜਾਵੇ ਜਾਂ ਤੈਨੂੰ ਮੁਸਲਮਾਨਾਂ ਦੀ ਤਰ੍ਹਾਂ ਦਫਨਾ ਦਿੱਤਾ ਜਾਵੇ। ਵੈਸੇ ਤਾਂ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਜੀ ਦੇ ਦਿਲ ਦੀ ਗੱਲ ਜਾਣਦੇ ਹੀ ਸਨ, ਪਰ ਉਹਨਾਂ ਨੇ ਇਹ ਸਵਾਲ ਇਸ ਕਰਕੇ ਪੁੱਛਿਆ ਸੀ ਤਾਂ ਜੋ ਲੋਕ ਜਿਹੜੇ ਹਨ ਜਾਤ ਪਾਤ ਧਰਮ ਕਰਮ ਦੇ ਕਰਮਾਂ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਇਸ ਤੋਂ ਪਤਾ ਲੱਗ ਸਕੇ ਕਿ ਅਕਾਲ ਪੁਰਖ ਦੀ ਜੋ ਜੋਤੀ ਹੈ ਉਹ ਇੱਕ ਹੀ ਹੈ, ਉਹੀ ਖੁਦਾ ਹੈ, ਉਹੀ ਭਗਵਾਨ ਹੈ, ਉਹੀ ਰੱਬ ਹੈ। ਫਿਰ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵੱਲ ਤੱਕਿਆ ਤੇ ਬੜੇ ਹੀ ਮਿੱਠੇ ਸੁਭਾਅ ਦੇ ਨਾਲ ਪਾਤਸ਼ਾਹ ਨੂੰ ਕਿਹਾ ਕਿ ਬਾਬਾ, ਬੜੀ ਮੁਸ਼ਕਲ ਦੇ ਨਾਲ ਤਾਂ ਆਹ ਜੋ ਸਰੀਰ ਮੁਖੀ ਸਮਾਧ ਹੈ ਇਸ ਤੋਂ ਬਾਹਰ ਆਉਣ ਲੱਗਾ ਹਾਂ, ਤੇ ਹੁਣ ਫਿਰ ਤੁਸੀਂ ਮੈਨੂੰ ਪੱਥਰਾਂ ਦੀ ਸਮਾਧ ਦੇ ਵਿੱਚ ਕਿਉਂ ਪਾਉਣਾ ਚਾਹੁੰਦੇ ਹੋ? ਤੇ ਪਾਤਸ਼ਾਹ ਨੂੰ ਕਿਹਾ ਕਿ ਬਾਬਾ, ਮੈਨੂੰ ਇਹਨਾਂ ਭੇਦ ਭਾਵਾਂ ਵਿੱਚ ਪਾਉਣ ਦੀ ਕੋਈ ਲੋੜ ਨਹੀਂ, ਮੈਂ ਤੁਹਾਡੇ ਉਪਦੇਸ਼ਾਂ ਦੇ ਸਦਕਾ ਸਮਝ ਗਿਆ ਹਾਂ ਕਿ ਜੋ ਆਤਮਾ ਹੈ ਨਾ ਤਾਂ ਇਹ ਹਿੰਦੂ ਹੈ ਨਾ ਇਹ ਮੁਸਲਮਾਨ ਹੈ, ਇਹ ਤਾਂ ਸਿਰਫ ਉਸ ਅਕਾਲ ਪੁਰਖ ਦੀ ਇੱਕ ਜੋਤ ਹੈ। ਭਾਈ ਮਰਦਾਨਾ ਜੀ ਦਾ ਇਹਨਾਂ ਗੱਲਾਂ ਦਾ ਅਰਥ ਸੀ ਕਿ ਉਹਨਾਂ ਨੇ ਜੀਵਨ ਦੇ ਵਿੱਚ ਹੀ ਜੀਵਨ ਮੁਕਤੀ ਦਾ ਰਾਹ ਸੀ ਉਹ ਲੱਭ ਲਿਆ ਸੀ। ਤੇ ਭਾਈ ਮਰਦਾਨਾ ਜੀ ਜੋ ਇਸ ਸਮਾਜ ਦੇ ਵਿੱਚ ਕੂੜਿਆਰ ਫੈਲਿਆ ਹੋਇਆ ਸੀ, ਧਰਮ ਰੂਪੀ, ਜਾਤ ਪਾਤ ਰੂਪੀ, ਇਸ ਸਭ ਤੋਂ ਉਹ ਉੱਪਰ ਉੱਠ ਚੁੱਕੇ ਸਨ, ਕਿਉਂਕਿ ਉਹ ਪਰਮਾਤਮਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਿਹਾ ਕਰਦੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਦਾ ਇਹ ਉੱਤਰ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਏ ਤੇ ਭਾਈ ਮਰਦਾਨਾ ਜੀ ਨੂੰ ਆਪਣੇ ਗਲ ਦੇ ਨਾਲ ਲਗਾ ਲਿਆ ਤੇ ਪਾਤਸ਼ਾਹ ਨੇ ਆਪਣੇ ਮੁਖੋਂ ਬਚਨ ਉਚਾਰਿਆ ਕਿ ਭਾਈ ਮਰਦਾਨਿਆ, ਤੂੰ ਮੇਰਾ ਮਰਦਾਨਾ ਨਾ ਮਰਨ ਵਾਲਾ ਬਣ ਗਿਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਮਰਦਾਨਾ ਜੀ, ਤੁਸੀਂ ਬ੍ਰਹਮ ਨੂੰ ਪਹਿਚਾਨ ਲਿਆ ਹੈ। ਪਾਤਸ਼ਾਹ ਦੇ ਇੰਨੇ ਬਚਨ ਕਹਿਣ ਤੋਂ ਬਾਅਦ ਅਗਲੇ ਹੀ ਪਲ ਭਾਈ ਮਰਦਾਨਾ ਜੀ ਨੇ ਆਪਣੇ ਸਵਾਸ ਤਿਆਗ ਦਿੱਤੇ ਤੇ ਖੁਸ਼ੀ-ਖੁਸ਼ੀ ਧੰਨ ਗੁਰੂ ਨਾਨਕ ਦੇਵ ਜੀ ਦੀ ਗੋਦ ਦੇ ਵਿੱਚ ਆਪਣਾ ਆਖਰੀ ਸਾਹ ਲਿਆ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਤਿਹਾਸਕਾਰ ਦੱਸਦੇ ਹਨ ਕਿ ਆਪਣੇ ਹੱਥਾਂ ਦੇ ਨਾਲ ਹੀ ਭਾਈ ਮਰਦਾਨਾ ਜੀ ਦਾ ਅੰਤਿਮ ਸੰਸਕਾਰ ਵੀ ਆਪ ਹੀ ਕੀਤਾ ਸੀ। ਤੇ ਭਾਈ ਮਰਦਾਨਾ ਜੀ ਦੇ ਸਪੁੱਤਰ ਸ਼ਾਹਜ਼ਾਦਾ ਜੀ ਨੂੰ ਰਬਾਬ ਦੇ ਕੇ ਉਹਨਾਂ ਨੂੰ ਕੀਰਤਨ ਜਾਰੀ ਰੱਖਣ ਦਾ ਉੱਥੇ ਉਪਦੇਸ਼ ਵੀ ਦਿੱਤਾ ਸੀ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।